ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਜਾਣਾਂਗੇ cellular jail ਬਾਰੇ, ਜਿਹਨੂੰ ਖਾਸ ਤੌਰ ਤੇ ਕਾਲਾ ਪਾਣੀ ਜੇਲ੍ਹ ਵੀ ਕਿਹਾ ਜਾਂਦਾ ਹੈ। ਇਤਿਹਾਸ ਦੇ ਪੰਨਿਆਂ ਵਿੱਚ ਮਸ਼ਹੂਰ ਇਹ ਜੇਲ੍ਹ ਖਾਸ ਤੌਰ ਤੇ ਫਰੀਡਮ ਫਾਈਟਰਸ ਦੇ ਲਈ ਬਣਾਈ ਗਈ ਸੀ, ਜੋ ਉਸ ਸਮੇਂ ਤੇ ਭਾਰਤ ਦੀ ਫਰੀਡਮ ਲਈ ਲੜਾਈ ਲੜ ਰਹੇ ਸੀ। ਕਿਉਂ ਇਸ ਜੇਲ੍ਹ ਦੀਆਂ ਕੰਧਾਂ ਬਿਲਕੁਲ ਨੀਵੀਆਂ ਰੱਖੀਆਂ ਗਈਆਂ ਸੀਗੀਆਂ ਤੇ ਕਿਉਂ ਇੱਥੋਂ ਚਾਹ ਕੇ ਵੀ ਕੋਈ ਭੱਜ ਨਹੀਂ ਸਕਦਾ ਸੀ, ਇੰਨਾ ਸਭ ਗੱਲਾਂ ਨੂੰ ਆਪਾਂ ਡਿਸਕਸ ਕਰਾਂਗੇ ਆਪਣੀ ਅੱਗੇ ਦੀ ਵੀਡੀਓ ਦੇ ਵਿੱਚ, ਤਾਂ ਇਸ ਕਰਕੇ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ ਹੈ। ਭਾਰਤ ਦੀ ਆਜ਼ਾਦੀ ਦੀ ਲੜਾਈ ਲਈ ਪਹਿਲਾ ਸੁਤੰਤਰਤਾ ਸੰਗਰਾਮ ਤੁਸੀਂ ਜਾਣਦੇ ਹੋ ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਹੋਇਆ। ਇਸ ਤੋਂ ਪਹਿਲਾਂ ਭੋਲੇ ਭੋਲੇ ਭਾਰਤੀ ਲੋਕ ਅੰਗਰੇਜ਼ੀ ਹਕੂਮਤ ਦੇ ਤਸੀਹੇ ਚੁੱਪਚਾਪ ਸਹਿਨ ਕਰ ਰਹੇ ਸੀ ਤੇ ਆਪਣੇ ਸਰੀਰ ਤੇ ਹੰਢਾ ਵੀ ਰਹੇ ਸੀ। ਪਰ ਜਦੋਂ ਅਠਾਰਾਂ ਸੌ ਸਤਵੰਜਾ ਦਾ ਸੁਤੰਤਰਤਾ ਸੰਗਰਾਮ ਹੁੰਦਾ ਹੈ ਤਾਂ ਅੰਗਰੇਜ਼ਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸਾਡੇ ਵਿਰੋਧ ਦੇ ਵਿੱਚ ਇਹ ਖੜੇ ਹੋਣ, ਤਾਂ ਉਹਨਾਂ ਲੋਕਾਂ ਨੂੰ ਅੰਗਰੇਜ਼ੀ ਹਕੂਮਤ ਦੇ ਖਿਲਾਫ ਲੜਦੇ ਸੀ, ਮਤਲਬ ਜੋ ਲੋਕ ਅੰਗਰੇਜ਼ੀ ਹਕੂਮਤ ਦੇ ਖਿਲਾਫ ਲੜਦੇ ਸੀ ਉਹਨਾਂ ਲਈ ਅੰਗਰੇਜ਼ਾਂ ਨੇ ਇੱਕ ਸਖਤ ਸਜ਼ਾ ਚੁਣੀ, ਜਿਹਨੂੰ ਕਾਲਾ ਪਾਣੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ ਜੇਲ੍ਹ ਪੋਰਟ ਬਲੇਅਰ ਨਾਮਕ ਜਗ੍ਹਾ ਤੇ ਅੰਡਾਮਾਨ ਨਿਕੋਬਾਰ ਦਵੀਪ ਸਮੂਹ ਦੇ ਵਿੱਚ ਬਣਾਈ ਗਈ, ਜਿਹਦੇ ਵਿੱਚ ਹਜ਼ਾਰੋਂ ਮੀਲ ਤੱਕ ਦੂਰ ਦੂਰ ਤੱਕ ਪਾਣੀ ਸੀ। ਇਸ ਕਰਕੇ ਇਸ ਜੇਲ੍ਹ ਦੀਆਂ ਦੀਵਾਰਾਂ ਨੂੰ ਨੀਵਾਂ ਰੱਖਿਆ ਗਿਆ, ਕਿਉਂਕਿ ਹਜ਼ਾਰੋਂ ਮੀਲ ਪਾਣੀ ਹੋਣ ਕਰਕੇ ਕੋਈ ਚਾਹ ਕੇ ਵੀ ਉੱਥੋਂ ਭੱਜ ਨਹੀਂ ਸਕਦਾ ਸੀ, ਔਰ ਜੇ ਕੋਈ ਭੱਜ ਜਾਂਦਾ ਸੀ ਤਾਂ ਉਹਦੀ ਰਸਤੇ ਵਿੱਚ ਹੀ ਮੌਤ ਹੋ ਜਾਂਦੀ ਸੀ। ਹੁਣ ਇਸ cellular jail ਦਾ ਨਾਮ ਕਾਲਾ ਪਾਣੀ ਜੇਲ੍ਹ ਕਿਵੇਂ ਪਿਆ? ਉਸ ਸਮੇਂ ਵਿੱਚ ਹਿੰਦੂਆਂ ਦੇ ਵਿੱਚ ਇੱਕ ਮਾਨਤਾ ਸੀ ਕਿ ਜੇ ਕੋਈ ਸਮੁੰਦਰ ਦੀ ਯਾਤਰਾ ਕਰ ਲਵੇਗਾ ਤਾਂ ਉਹਦਾ ਧਰਮ ਭ੍ਰਸ਼ਟ ਹੋ ਜਾਵੇਗਾ, ਇਸ ਕਰਕੇ ਇਸ ਜੇਲ੍ਹ ਦਾ ਨਾਮ ਕਾਲਾ ਪਾਣੀ ਰੱਖਿਆ ਗਿਆ। ਕਿਹਾ ਜਾਂਦਾ ਕਿ ਅਠਾਰਾਂ ਸੌ ਸਤਵੰਜਾ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਤੋਂ ਬਾਅਦ ਦੋ ਸੌ ਕੈਦੀਆਂ ਨੂੰ ਕਾਲਾ ਪਾਣੀ ਭੇਜਿਆ ਗਿਆ। ਜੇਲ੍ਹ ਵਿੱਚ ਕੈਦੀਆਂ ਨਾਲ ਬਹੁਤ ਗੰਦਾ ਵਿਵਹਾਰ ਕੀਤਾ ਜਾਂਦਾ ਸੀ। ਸਵੇਰੇ ਉੱਠਣ ਦਾ ਟਾਈਮ ਵੀ ਫਿਕਸ ਸੀ, ਔਰ ਜੇ ਉਸ ਤੋਂ ਲੇਟ ਕੋਈ ਉੱਠਦਾ ਸੀ ਤਾਂ ਉਹਦੇ ਤੇ ਡੰਡੇ ਵਰਸਾਏ ਜਾਂਦੇ ਸੀ। ਸੱਤ ਸੌ ਕੈਦੀਆਂ ਨੂੰ ਨਹਾਉਣ ਧੋਣ ਦੇ ਲਈ, ਫਰੈਸ਼ ਹੋਣ ਵਾਸਤੇ ਸਿਰਫ ਔਰ ਸਿਰਫ ਇੱਕ ਘੰਟਾ ਦਿੱਤਾ ਜਾਂਦਾ ਸੀ, ਔਰ ਪੀਣ ਦਾ ਪਾਣੀ ਤਾਂ ਇਹੋ ਜਿਹਾ ਸੀ ਕਿ ਜਿਹਦੇ ਨਾਲ ਕੋਈ ਮੂੰਹ ਵੀ ਨਾ ਧੋ ਸਕੇ। ਕਿਹਾ ਜਾਂਦਾ ਹੈ ਕਿ ਖਾਣ ਲਈ ਹਰੇ ਰੰਗ ਦੇ ਪਾਣੀ ਦੇ ਉੱਤੇ ਤੈਰਦੇ ਹੋਏ ਪੱਤੇ ਦਿੱਤੇ ਜਾਂਦੇ ਸੀ ਅਤੇ ਕੀੜਿਆਂ ਵਾਲੀ ਦਾਲ ਸਰਵ ਕੀਤੀ ਜਾਂਦੀ ਸੀ। ਜੇ ਕੋਈ ਇਸ ਖਾਣੇ ਦੇ ਵਿਰੋਧ ਦੇ ਵਿੱਚ ਭੁੱਖਾ ਰਹਿੰਦਾ ਸੀ ਜਾਂ ਅੰਦੋਲਨ ਕਰਦਾ ਸੀ ਤਾਂ ਉਸ ਨੂੰ ਬੰਨ੍ਹ ਕੇ ਧੱਕੇ ਨਾਲ ਉਹੀ ਖਾਣਾ ਖਵਾਇਆ ਜਾਂਦਾ ਸੀ ਤੇ ਨਾਲ ਕੁੱਟਿਆ ਵੀ ਜਾਂਦਾ ਸੀ। ਜੇਲ੍ਹ ਦਾ ਸਾਰਾ ਕੰਮ ਚਾਹੇ ਕਿਵੇਂ ਦਾ ਵੀ ਹੋਵੇ, ਚਾਹੇ ਸਫਾਈ ਦਾ, ਚਾਹੇ ਕੰਸਟਰਕਸ਼ਨ ਦਾ, ਉਹ ਇਹਨਾਂ ਕੈਦੀਆਂ ਤੋਂ ਹੀ ਕਰਵਾਇਆ ਜਾਂਦਾ ਸੀ। ਤੇ ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਕੰਮ ਕਰਦੇ ਵਕਤ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਪੈ ਹੱਥਾਂ ਦੇ ਵਿੱਚ, ਗਲੇ ਦੇ ਵਿੱਚ ਬੇੜੀਆਂ ਬੰਨ੍ਹੀਆਂ ਜਾਂਦੀਆਂ ਸੀ। ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਦੇ ਹੋਏ ਵੀਰ ਸਾਵਰਕਰ ਵੀ ਇਸ ਜੇਲ੍ਹ ਦੇ ਵਿੱਚ ਗਏ ਸੀ। ਉਹ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ ਕਿ ਸੁਤੰਤਰਤਾ ਸੈਨਾਨੀਆਂ ਤੋਂ ਵਿਸ਼ੇਸ਼ ਕਰ ਕੋਹਲੂ ਚਲਵਾਇਆ ਜਾਂਦਾ ਸੀ ਤੇ ਕੋਹਲੂ ਦੇ ਕੋਹਲੂ ਦੇ ਵੀ ਚੱਕਰ ਕੱਟਦੇ ਹੋਏ ਕੋਈ ਹੱਟਾ ਕੱਟਾ ਨੌਜਵਾਨ ਵੀ ਚੱਕਰ ਖਾ ਕੇ ਡਿੱਗ ਪਵੇ ਤੇ ਉਸ ਕੋਹਲੂ ਨੂੰ ਸਾਰਾ ਦਿਨ ਚਲਾਉਣਾ ਪੈਂਦਾ ਸੀ। ਸਾਰੇ ਦਿਨ ਦੇ ਵਿੱਚ ਸਿਰਫ ਇੱਕੋ ਹੀ ਬ੍ਰੇਕ ਮਿਲਦਾ ਸੀ ਜਿਸ ਦੇ ਵਿੱਚ ਖਾ ਪੀ ਸਕਦੇ ਸੀ, ਤੇ ਕਿਸੇ ਨੂੰ ਵੀ ਐਮਰਜੈਂਸੀ ਦੇ ਵਿੱਚ ਟੋਇਲਟ ਵਗੈਰਾ ਜਾਣਾ ਪੈਂਦਾ ਤਾਂ ਉਸ ਲਈ ਐਕਸਟਰਾ ਟਾਈਮ ਨਹੀਂ ਦਿੱਤਾ ਜਾਂਦਾ ਸੀ। ਬੈਰਿੰਗ ਘੋਸ਼ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ ਕਿ ਇੱਕ ਦਿਨ ਇੱਕ ਕੈਦੀ ਨੂੰ ਟੋਇਲਟ ਤੋਂ ਵਾਪਸ ਆਉਣ ਦੇ ਵਿੱਚ ਕੁਝ ਦੇਰ ਹੋ ਗਈ ਤਾਂ ਸਿਪਾਹੀਆਂ ਨੇ ਉਸ ਨੂੰ ਇੰਨਾ ਕੁੱਟਿਆ ਕਿ ਉਹਦੀ ਚਮੜੀ ਸਰੀਰ ਤੋਂ ਅਲੱਗ ਕਰ ਦਿੱਤੀ ਸੀਗੀ। ਇੰਨਾ ਬੁਰਾ ਹਾਲ ਸੀ ਕਿ ਕੈਦੀ ਇੱਕ ਦੂਸਰੇ ਨਾਲ ਗੱਲ ਵੀ ਨਹੀਂ ਕਰ ਸਕਦੇ ਸੀ, ਔਰ ਜੇ ਕਿਸੇ ਨੂੰ ਦੂਸਰੇ ਕਿਸੇ ਨੇ ਦੂਸਰੇ ਨੂੰ ਇਸ਼ਾਰਾ ਵੀ ਕੀਤਾ ਜਾਂ ਮਤਲਬ ਕਿ ਆਪਾਂ ਗੱਲਬਾਤ ਕਰਦੇ ਆ ਤਾਂ ਗਾਲ ਕੁੱਟ-ਕੁੱਟ ਕੇ ਅਧਮਰਾ ਕਰ ਦਿੰਦਾ ਸੀ। ਸਾਰਾ ਦਿਨ ਕੋਹਲੂ ਚਲਾਉਣ ਤੋਂ ਬਾਅਦ ਥੱਕ ਕੇ ਸੌਣ ਵੀ ਨਹੀਂ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਇੱਕ ਕੰਮ ਹੋਰ ਕਰਵਾਇਆ ਜਾਂਦਾ ਸੀ, ਨਾਰੀਅਲ ਤੋਂ ਉਸਦੇ ਛਿੱਲੜ ਉਤਾਰਨ ਦਾ। ਕਿਹਾ ਜਾਂਦਾ ਹੈ ਕਿ ਇੰਨਾ ਕੰਮ ਕਰਵਾਉਣ ਤੋਂ ਬਾਅਦ ਕਈ ਕੈਦੀਆਂ ਦੇ ਹੱਥਾਂ ਵਿੱਚੋਂ ਸ਼ਾਮ ਨੂੰ ਖੂਨ ਨਿਕਲਣ ਲੱਗ ਜਾਂਦਾ ਸੀ। ਹਰ ਕੰਮ ਲਈ ਇੱਕ ਟਾਰਗੇਟ ਸੈੱਟ ਕੀਤਾ ਜਾਂਦਾ ਸੀ। ਕੋਹਲੂ ਚਲਾ ਕੇ ਦਸ ਜਾਂ ਵੀਹ ਲੀਟਰ ਤੇਲ ਕੱਢਣਾ ਤੇ ਨਾਰੀਅਲ ਦੇ ਵਿੱਚੋਂ ਚਾਰ ਜਾਂ ਪੰਜ ਲੀਟਰ ਜੂਸ ਕੱਢਣ ਕੱਢਣਾ, ਔਰ ਜੇ ਕਿਸੇ ਕੋਲੋਂ ਇਹ ਟਾਰਗੇਟ ਪੂਰਾ ਨਹੀਂ ਹੁੰਦਾ ਸੀ ਤਾਂ ਉਹਨੂੰ ਪੁੱਠਾ ਲਟਕਾ ਦਿੱਤਾ ਜਾਂਦਾ ਸੀ ਤੇ ਕੁੱਟਿਆ ਵੀ ਜਾਂਦਾ ਸੀ। ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇੱਕ ਕੈਦੀ ਨੂੰ ਸਿਰਫ ਦੋ ਹੀ ਬਰਤਨ ਦਿੱਤੇ ਜਾਂਦੇ ਸੀ। ਇੱਕ ਬਰਤਨ ਦੇ ਵਿੱਚ ਉਹ ਖਾਣ ਖਾਣ ਵਾਸਤੇ ਯੂਜ਼ ਕਰਦਾ ਸੀ ਤੇ ਜਿਹੜਾ ਦੂਜਾ ਬਰਤਨ ਸੀ ਉਹ ਟੋਇਲਟ ਵਾਸਤੇ। ਜੇ ਰਾਤ ਨੂੰ ਕਿਸੇ ਨੂੰ ਟੋਇਲਟ ਆਵੇ ਤਾਂ ਉਸ ਬਰਤਨ ਦੇ ਵਿੱਚ ਹੀ ਕਰਦਾ ਸੀ। ਵੀਰ ਸਾਵਰਕਰ ਦੇ ਨਾਲ ਨਾਲ ਭਗਤ ਸਿੰਘ ਦੇ ਦੋਸਤ ਤੇ ਸੁਤੰਤਰਤਾ ਸੈਨਾਨੀ ਬਟੁਕੇਸ਼ਵਰ ਦੱਤ ਨੇ ਵੀ ਇਹੋ ਜਿਹੀ ਸਜ਼ਾ ਭੁਗਤੀ ਹੋਈ ਹੈ। ਤਾਂ ਤੁਸੀਂ ਐਵੇਂ ਸੋਚੋ ਕਿ ਸੁਤੰਤਰਤਾ ਵਾਸਤੇ ਕੀ ਕੁਝ ਨਹੀਂ ਕੀਤਾ ਸੁਤੰਤਰਤਾ ਸੈਨਾਨੀਆਂ ਨੇ। ਧੰਨਵਾਦ।